Hoshiarpur ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ਼੍ਰੀਮਤੀ ਯਾਮਿਨੀ ਗੋਮਰ ਦੇ ਕਾਗਜ਼ ਦਾਖਲ ਕਰਨ ਪਹੁੰਚੇ ਕਾਂਗਰਸ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ।
ਜਿੰਨੇ ਵੀ ਵੀਰ ਸਾਰੇ ਆਏ ਆ, ਇੱਕ ਇੱਕ ਕਦਮ ਉਹਨਾਂ ਦਾ ਬਹੁਤ ਕਰਦਾ ਸਾਰੇ ਵੀਰਾਂ ਨੂੰ। ਸਾਡਾ ਜੋਸ਼ ਇਹ ਦੱਸੇ ਪੱਤੇ ਕਿ ਜਿੱਤ ਯਕੀਨੀ ਹੈ, ਕਿਉਂਕਿ ਇਹ ਜਿਹੜਾ ਜੋਸ਼ ਹੈ ਤੁਹਾਡਾ, ਇਹ ਕਾਂਗਰਸ ਹੀ ਕਾਂਗਰਸ, ਬਾਕੀ ਕੋਈ ਨਹੀਂ। ਅਰੇ ਕਿਉਂ ਪੜੇ ਹੋ ਚੱਕਰ में?
ਸਾਰਿਆਂ ਦਾ ਆਸ਼ੀਰਵਾਦ ਜੇ ਮੇਰੇ ਨਾਲ ਹੈ ਤੇ ਗੱਲ ਯਕੀਨੀ ਹੋ ਗਈ ਹੈ ਕਿ ਹੁਣ ਸਾਨੂੰ ਕਾਂਗਰਸ ਨੂੰ ਜਿੱਤਣ ਤੋਂ ਕੋਈ ਨਹੀਂ ਰੋਕ ਸਕਦਾ। ਤੁਹਾਡਾ ਸਾਰਿਆਂ ਦਾ ਹੀ ਮੋਨਾ ਗਤੀ ਮੈਂ ਕੌਣ ਨਹੀਂ ਦੇ ਸਕਦੀ, ਜੋ ਤੁਸੀਂ ਦਿੱਤਾ ਅੱਜ ਮੈਨੂੰ, ਜਿੰਨਾ ਪਿਆਰ ਦਿੱਤਾ, ਜਿੰਨਾ ਆਸ਼ੀਰਵਾਦ ਦਿੱਤਾ, ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ,
ਰਾਜਾ ਵੜਿੰਗ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ CongressParty ਦੇ ਸਾਰੇ ਵਰਿਸ਼ਠ ਲੀਡਰ ਸਾਹਿਬਾਨ ਔਰ CongressParty ਦੇ ਅੱਜ ਬਈ ਹੁਣ 2 ਮਿੰਟ ਭੈਣ ਜੀ, ਹੈਲੋ ਮੈਡਮ, CongressParty ਦੇ ਅੱਜ ਆਏ ਹੋਏ ਇੱਥੇ ਬਲਾਕਾਂ ਦੇ ਪ੍ਰਧਾਨ ਤੇ ਬਲਾਕਾਂ ਦੀਆਂ ਕਮੇਟੀਆਂ ਦੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਆਪਾਂ ਕੇਵਲ ਤੇ ਕੇਵਲ ਬਲਾਕਾਂ ਦੇ ਪ੍ਰਧਾਨ ਤੇ ਕਮੇਟੀਆਂ।
ਬਈ ਅੱਜ ਦੇ ਨੋਮੀਨੇਸ਼ਨ ਫਾਈਲ ਕਰਨ ਆਏ ਹਾਂ ਔਰ ਇਹ ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ, ਗਦਾਰੀ ਤੇ ਵਫਾਦਾਰੀ ਦੀ ਲੜਾਈ ਹੈ ਔਰ ਧੋਖੇਬਾਜ਼ਾਂ ਦੇ ਖਿਲਾਫ ਲੜਾਈ ਹੈ। ਔਰ ਮੈਨੂੰ ਉਮੀਦ ਹੈ ਕਿ ਇਸ ਗਦਾਰੀ ਔਰ ਵਫਾਦਾਰੀ ਦੀ ਲੜਾਈ ਦੇ ਵਿੱਚ ਇੱਕ ਆਮ ਸਧਾਰਨ ਪਰਿਵਾਰ ਦੀ ਲੜਕੀ ਯਾਮਿਨੀ ਗੋਮਰ ਨੂੰ Hoshiarpur ਦੇ ਲੋਕ ਫਤਿਹ ਬਖਸ਼ਣਗੇ ਔਰ ਆਪਣਾ ਆਸ਼ੀਰਵਾਦ ਦੇਣਗੇ।
ਸਰ, ਤੁਸੀਂ ਮਹਿਲਾਵਾਂ ਨੂੰ ਜਿਹੜਾ ਬੜਾਵਾ ਦਿੱਤਾ, ਕਿਉਂਕਿ ਇਹ Hoshiarpur ਤੋਂ ਲੇਡੀਜ਼ ਹੈ, ਪਰ ਦੂਸਰੀ ਪਾਰਟੀ ਨੇ ਕੋਈ ਵੀ ਵਿਸ਼ਵਾਸ ਪ੍ਰਗਟ ਨਹੀਂ ਕੀਤਾ।
ਮੈਂ ਤਾਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਗੱਲਾਂ ਕਰਦੀ ਹੈ ਮਹਿਲਾਵਾਂ ਦੀਆਂ, ਇੱਕ ਵੀ ਮਹਿਲਾ ਨੂੰ ਟਿਕਟ ਨਹੀਂ ਦਿੱਤੀ ਗਈ। ਬਾਹਰਲੀਆਂ ਪਾਰਟੀਆਂ ਚੋਂ ਇਸ ਤਰ੍ਹਾਂ ਲੋਕਾਂ ਨੂੰ ਲੈ ਕੇ ਗਏ ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਚੁਣਾਵ ਲੜਾਉਣਾ ਚਾਹੀਦਾ ਸੀਗਾ ਚੱਬੇਵਾਲ ਜੀ ਦੀ ਥਾਂ ਤੇ। ਇਸੇ ਕਰਕੇ ਲੋਕਾਂ ਦੇ ਵਿੱਚ ਭਾਰੀ ਰੋਸ ਹੈ ਔਰ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਹੈ, ਉਹ ਵੀ ਸਾਰੇ ਦੇ ਸਾਰੇ ਨਿਰਾਸ਼ ਨੇ ਔਰ ਯਾਮਿਨੀ ਗੋਮਰ ਵੱਡੇ ਫਰਕ ਨਾਲ ਆਉਣ ਵਾਲੇ ਦਿਨਾਂ 'ਚ ਚੁਣਾਵ ਜਿੱਤੇਗੀ।
ਡਾਕਟਰ ਰਾਜਕੁਮਾਰ ਦੀ।
ਆਉਣਗੇ ਨਹੀਂ, ਲਿਖ ਕੇ ਲੈ ਲਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਚੌਥੇ ਨੰਬਰ ਤੇ ਆਊਗਾ, ਲਿਖ ਕੇ ਲੈ ਲਾ। ਲੁਧਿਆਣੇ ਤਾਂ ਫਿਰ ਲੁਧਿਆਣੇ ਵਾਲੇ ਦੱਸਣਗੇ, ਕੰਮ ਫਤਿਹ ਆ ਬਾਬੇ ਨਾਨਕ ਦੀ ਕਿਰਪਾ ਦੇ ਨਾਲ।